ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੰਸਾ ਮੂਲ ਨਾ ਹੋਵਈ,
ਜਿਹੜੇ ਗੁਰਮੁਖ ਹਨਗੇ ਉਹਨਾਂ ਦੇ ਤਾਂ ਹੀ ਸੰਸਾ ਵਿਪਰਜਾ ਆਦਿਕ ਮੂਲ ਉੱਕਾ ਹੀ ਨਹੀਂ ਹੁੰਦਾ ਹੈ।
ਚਿੰਤਾ ਵਿੱਚ ਹੋ ਜਾਏ।
ਉਹਨਾਂ ਦੀ ਚਿੰਤਾ ਆਈ ਹੋਈ ਬੇਵਲ ਹਾਲਤ, ਜਿਹੜੀ ਬਿਪਤਾ ਪਈ ਤੋਂ ਚਿੱਤ ਦੀ ਬੇਵਲ ਹਾਲਤ ਹੈ, ਉਸ ਬਿਪਤਾ ਨੂੰ ਮੇਟਿਆ ਨਾ ਜਾਣਾ, ਜਿਹੜੀ ਚਿੰਤਾ ਹੈ ਇਹ ਵੀ ਵਿੱਚੋਂ ਚਲੀ ਗਈ ਹੈ ਉਹਨਾਂ ਦੀ।
ਜੋ ਕਿਛ ਹੋਏ ਸੋ ਸਹਜੇ ਹੋਏ,
ਉਹ ਤਾਂ ਮਹਾਰਾਜ ਦੇ ਭਾਣੇ ਚੱਲਦੇ ਹਨ ਪ੍ਰੇਮੀ, ਉਹ ਜਾਣਦੇ ਵੀ ਜੋ ਕੁਛ ਹੋ ਰਿਹਾ ਸੁਤੇ ਹੀ ਹੋ ਰਿਹਾ ਹੈ।
ਕਹਿਣਾ ਕਿਛੂ ਨਾ ਜਾਏ।
ਕਹਿਣ ਕਥਨ ਵਾਲੇ ਬਣ ਕਰਕੇ ਕਿਸੇ ਪ੍ਰਕਾਰ ਕੁਛ ਵੀ ਥੋੜੇ ਮਾਤਰੇ ਵੀ ਇਸ਼ਾਰੇ ਨਾਲ ਜਾਂ ਕੋਈ ਬਚਨ ਬਿਲਾਸ ਨਾਲ ਕਿਹਾ ਨਹੀਂ ਜਾਂਦਾ, ਵਾਹਿਗੁਰੂ ਦੀ ਰਜ਼ਾ 'ਚ ਖੁਸ਼ ਰਹਿੰਦੇ ਹਨ।
ਨਾਨਕ ਤਿਨ ਕਾ ਆਖਿਆ ਆਪ ਸੁਣੇ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਆਖੀ ਹੋਈ ਬੇਨਤੀ ਨੂੰ ਕਿਹਾ ਹੋਇਆ ਬਚਨ ਆਪ ਮਹਾਰਾਜ ਸੁਣਦੇ ਹਨ।
ਜੇ ਲੈਨ ਪੰਨੈ ਪਾਏ।
ਜਿਨ੍ਹਾਂ ਨੂੰ ਪੰਨੇ ਦਫ਼ਤਰ 'ਚ ਪਾ ਲਿਆ ਹੈ, ਪੰਨੇ ਮਹਾਰਾਜ ਸਾਹਿਬ ਜੀ ਨੇ ਪੱਲੇ 'ਚ ਪਾ ਲਿਆ ਹੈ, ਪ੍ਰਵਾਨਗੀ 'ਚ ਪਾ ਲਿਆ ਹੈ।
ਮਹੱਲਾ ਤੀਜਾ। ਕਾਲ ਮਾਰ ਮਨਸਾ ਮਨਹਿ ਸਮਾਣੀ,
ਜਿਨ੍ਹਾਂ ਗੁਰਮੁਖਾਂ ਦਾ ਸੱਚੇ ਪਾਤਸ਼ਾਹ ਜੀ ਨੇ ਕਾਲ ਦਾ ਫਿਕਰ ਮਾਰਤਾ ਹੈ, ਜੰਮਣ ਮਰਨ ਦੇ ਕਾਲ ਦਾ, ਵਾਸ਼ਨਾ ਵੀ ਉਹਨਾਂ ਦੀ ਮਨ ਦੇ ਵਿੱਚ ਹੀ ਲੈ ਗਈ, ਲੈ ਹੋ ਗਈ, ਨਾਸ ਹੋ ਗਈ ਹੈ।
ਅੰਤਰ ਨਿਰਮਲ ਨਾਉ।
ਅੰਦਰ ਉਜਲ ਨਾਮ ਜੀ ਵਸ ਗਿਆ, ਨਾਮ ਕਰਕੇ ਵਾਸ਼ਨਾ ਵੀ ਮਿਟ ਗਈ ਤੇ ਕਾਲ ਨੂੰ ਵੀ ਮਾਰ ਦਿੱਤਾ ਹੈ।
ਅਨਦਿਨ ਜਾਗੈ ਕਦੇ ਨਾ ਸੋਵੈ,
ਰਾਤ ਦਿਨ ਗਿਆਨ ਅਵਸਥਾ 'ਚ ਲਿਵ ਲਾ ਕੇ ਜਾਗਦੇ ਹੈ, ਕਦੇ ਵੀ ਪਰਮਾਤਮਾਈ ਵਿੱਚ ਵਿਦਿਆ ਦੀ ਨੀਂਦ 'ਚ ਸੌਂਦੇ ਨਹੀਂ ਹਨ।
ਸਹਜੇ ਅੰਮ੍ਰਿਤ ਪਿਆਉ।
ਸੁਤੇ ਸਿੱਧ ਉਹਨਾਂ ਨੂੰ ਅੰਮ੍ਰਿਤ ਨਾਮ ਮਹਾਰਾਜ ਸਾਹਿਬ ਨੇ ਪਿਆਉਣਾ ਕੀਤਾ ਹੈ
ਮੀਠਾ ਬੋਲੇ ਅੰਮ੍ਰਿਤ ਬਾਣੀ,
ਅਤੇ ਮੁਖੋਂ ਕਦੇ ਕੌੜਾ ਦੁਖਦਾਇਕ ਵਾਕ ਨਹੀਂ ਬੋਲਦੇ, ਮਿੱਠਾ ਪਿਆਰ ਭਰਿਆ ਬਚਨ ਬੋਲਦੇ ਹੈ, ਅੰਮ੍ਰਿਤ ਰੂਪ ਬਾਣੀ ਬਲਕਿ ਉਚਾਰਦੇ ਹਨ।
ਅਨਦਿਨ ਹਰ ਗੁਣ ਗਾਉ।
ਰਾਤ ਨੇ ਪਰਮੇਸ਼ਰ ਦੇ Kirtan ਚ ਪਾ ਕੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ।
ਨਿਜ ਘਰ ਵਾਸਾ ਸਦਾ ਸੋਹੰਦੇ,
ਉਹਨਾਂ ਦਾ ਅੰਤਰਮੁਖ ਜਿਹੜਾ ਚਿੱਤ ਦੀ ਬਿਰਤੀ ਦਾ ਇਕਾਗਰ ਹੋ ਕੇ ਤੁਰੀਆ ਪਦ ਰੂਪੀ ਘਰ 'ਚ ਵਾਸਾ ਹੁੰਦਾ ਹੈ, ਸਦਾ ਉਹ ਲੋਕ ਪਰਲੋਕ ਸੋਭਾ ਪਾਉਂਦੇ ਹਨ।
ਨਾਨਕ ਤਿਨ ਮਿਲਿਆ ਸੁਖ ਪਾਉ।
ਸਤਿਗੁਰੂ ਜੀ ਕਹਿੰਦੇ ਇਹੋ ਜਿਹੇ ਪਿਆਰਿਆਂ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ।
ਪੌੜੀ। ਹਰ ਧਨ ਹਰ ਧਨ ਰਤਨ ਜਵੇਰੀ,
ਇਹ ਭਾਈ ਹਰੀ ਦਾ ਨਾਮ ਜਿਹੜਾ ਹੈ ਇਹ ਧਨ ਕਿਹਾ ਗਿਆ, ਰਤਨ ਵੀ ਇਹੋ ਹੈ, ਜਵੇਰੀ ਜਵਾਹਰਾਤ ਵੀ ਇਹੋ ਹੀ ਹੈ।
ਸੋ ਗੁਰ ਹਰ ਧਨ ਹਰ ਪਾਸੋਂ ਦੇਵਾਇਆ।
ਉਹ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਹਰੀ ਦੇ ਪਾਸੋਂ ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਸੀ, ਅਕਾਲ ਪੁਰਖ ਹਰੀ ਨੇ ਗੁਰੂ ਹਰੀ ਦਾ ਰੂਪ ਜੋ ਹੈ ਗੁਰਾਂ ਦੇ ਪਾਸੋਂ ਦਵਾਉਣਾ ਕੀਤਾ। ਗੁਰੂ ਨੇ ਵਾਹਿਗੁਰੂ ਦੀ ਬਖਸ਼ਿਸ਼ ਕਰਕੇ ਇਸ ਦਾਨ ਨੂੰ ਦਵਾ ਦਿੱਤਾ ਹੈ, ਦੇ ਦਿੱਤਾ ਹੈ। ਇਸੇ ਪ੍ਰਕਾਰ ਹਰ ਧਨ
ਹਰ ਧਨ ਰਤਨ ਜਵੇਹਰੀ,
ਹਰੀ ਦਾ ਨਾਮ ਜਿਹੜਾ ਧਨ ਹੈ, ਇਹ ਰਤਨ ਵਿਰਾਗ ਦੇ ਪੈਦਾ ਕਰਨ ਵਾਲਾ ਹੈ, ਜਵੇਰੀ ਗਿਆਨ ਦੇ ਦੇਣ ਵਾਲਾ ਹੈ, ਜਵਾਹਰਾਤ ਦੇ।
ਸੋ ਗੁਰ ਹਰ ਧਨ ਹਰ ਪਾਸੋਂ ਦੇਵਾਇਆ।
ਇਹ ਸਤਿਗੁਰੂ ਜੀ ਨੇ ਅਕਾਲ ਪੁਰਖ ਦੇ ਪਾਸੋਂ ਨਾਮ ਧਨ ਹਰੀ ਦਾ ਦਵਾਇਆ ਹੈ।
ਜੇ ਕਿਸੈ ਕਿਹੋ ਦਿਸ ਆਵੈ ਤਾਂ ਕੋਈ ਕਿਹੋ ਮੰਗ ਲਏ,
ਇਹ ਸਤਿਗੁਰੂ ਸਾਹਿਬ ਤੋਂ ਬਿਨਾਂ ਕੌਣ ਦੇ ਸਕਦਾ ਹੈ? ਜੇ ਕਿਸੇ ਦੇ ਕੋਲ ਦਿਸ ਆਵੇ ਨਾਮ ਧਨ ਤਾਂ ਉਹ ਤੋਂ ਭਾਈ ਕੋਈ ਮੰਗ ਨਾ ਲਵੇ। ਫਿਰ ਇਸ ਕਰਕੇ ਮੰਗਿਆ ਵੀ ਨਹੀਂ ਮਿਲਦਾ ਤੇ ਨਾ ਕਿਸੇ ਪਾਸ ਵੇਖਣ ਚਾਹੁੰਦਾ ਹੈ।
ਅਕੈ ਕੋਈ ਕਿਹੋ ਦੇਵਾਏ।
ਆਕਾ ਅਥਵਾ ਕੋਈ ਕਿਸੇ ਨੂੰ ਕਹੇ ਕਿ ਵੀ ਮੇਰਾ ਇਹ ਪਿਆਰਾ ਹੈ, ਇਹਨੂੰ ਦੇ ਦਿਓ, ਦਵਾ ਹੀ ਦੇਵੇ, ਸਿਫਾਰਸ਼ ਕਰਕੇ ਦਵਾ ਦੇਵੇ ਕੋਈ।
ਇਹੋ ਹਰ ਧਨ ਜੋਰ ਕੀਤੈ,
ਇਹ ਪਰ ਜੇ ਕੋਈ ਕਈ ਆਦਮੀ ਜ਼ੋਰ ਦੇ ਨਾਲ ਖੋਹ ਲੈਂਦੇ ਹੈ, ਇਉਂ ਇਹ ਜ਼ੋਰ ਕੀਤਿਆਂ ਹੋਇਆਂ ਵੀ ਹਰੀ ਦਾ ਨਾਮ ਧਨ
ਕਿਸੈ ਨਾਲ ਨਾ ਜਾਏ ਵੰਡਾਇਆ।
ਕਿਸੇ ਦੇ ਪਾਸੋਂ ਜ਼ੋਰ ਨਾਲ ਜਿਵੇਂ ਭਰਾ ਵੰਡਾ ਲੈਂਦੇ ਆ ਆਪਣੀ ਜ਼ਮੀਨ ਨੂੰ ਪਿਤਾ ਦੀ ਨੂੰ, ਇਉਂ ਵੰਡਾਇਆ ਵੀ ਨਹੀਂ ਇਹ ਜਾ ਸਕਦਾ ਕਿਸੇ ਦੇ ਪਾਸੋਂ ਜ਼ੋਰ ਨਾਲ।
ਜਿਸ ਨੂੰ ਸਤਿਗੁਰ ਨਾਲ ਹਰ ਸਰਧਾ ਲਾਏ,
ਇਹ ਤਾਂ ਭਾਈ ਜਿਸ ਨੂੰ ਸਤਿਗੁਰੂ ਅਕਾਲ ਪੁਰਖ ਪੂਰਬ ਦੇ ਪੁੰਨਾਂ ਦਾ ਪ੍ਰੇਰਿਆ ਹੋਇਆ ਸਤਿਗੁਰਾਂ ਦੇ ਨਾਲ ਸਰਧਾ ਭਾਵਨਾ ਲਾ ਦੇਵੇ,
ਤਿਸ ਹਰ ਧਨ ਕੀ ਵੰਡ ਹੱਥ ਆਵੈ।
ਉਹਨਾਂ ਨੂੰ ਪਰਮੇਸ਼ਰ ਦੇ ਨਾਮ ਧਨ ਦੀ ਜਿਹੜੀ ਵੰਡ ਹੈ ਨਾ, ਹਿੱਸਾ ਹੱਥ ਵਿੱਚ ਆਉਂਦਾ ਹੈ, ਮਨ ਰੂਪੀ ਹੱਥ ਵਿੱਚ ਆ ਕੇ ਪ੍ਰਾਪਤ ਹੁੰਦਾ ਹੈ।
ਜਿਸ ਨੂੰ ਕਰਤਾ ਜਿਸ ਨੂੰ ਕਰਤੈ ਧੁਰ ਲਿਖ ਪਾਇਆ,
ਜਿਨ੍ਹਾਂ ਦੇ ਕਰਤੇ ਨੇ ਧੁਰੋਂ ਲਿਖ ਕੇ ਪਾਤਾ ਕਿ ਇਹਨੂੰ ਇਸ ਜਨਮ ਵਿੱਚ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਬਖਸ਼ਿਸ਼ ਮਿਲੇਗੀ, ਉਹਨਾਂ ਨੂੰ ਇਹ ਪ੍ਰਾਪਤ ਹੋਇਆ ਹੈ।
ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ,
ਹੇ ਭਾਈ, ਇਸ ਪਰਮੇਸ਼ਰ ਦੇ ਨਾਮ ਨਾਲ ਕੋਈ ਸ਼ਰੀਕਾ ਨਹੀਂ ਕਰ ਸਕਦਾ। ਜਿਵੇਂ ਕੋਈ ਸ਼ਰੀਕਾ ਕਰ ਸ਼ਰੀਕ ਬਣ ਕੇ ਵੀ ਮੈਂ ਸ਼ਰੀਕ ਹਾਂ, ਅੱਧਾ ਇਹਦਾ ਹਿੱਸੇਦਾਰ ਹਾਂ, ਇਉਂ ਸ਼ਰੀਕਾ ਵੀ ਕਿਸੇ ਦਾ ਨਹੀਂ ਹੈ।
ਕਿਸੈ ਕਾ ਖਤ ਨਾਹੀ,
ਕਿਸੇ ਦਾ ਕੋਈ ਖਤ ਪਰਵਾਨਾ ਵੀ ਨਹੀਂ ਲਿਖਾਇਆ ਹੋਇਆ ਜਾਂ ਖਾਤਾ ਨਹੀਂ ਆਪਦੇ ਨਾਮ ਕਰਾਇਆ ਹੋਇਆ ਕਿਸੇ ਪ੍ਰਕਾਰ ਦਾ।
ਕਿਸੈ ਕੈ ਸੀਵ ਬੰਨੈ ਰੋਲ ਨਾਹੀ,
ਅਤੇ ਕਿਸੇ ਦੇ ਸੀਵ ਪਿੰਡ ਦੀ ਹੱਦ ਹੁੰਦੀ ਹੈ ਜਿਵੇਂ ਇਉਂ ਨਹੀਂ ਹੈ, ਤੇ ਜਿਵੇਂ ਰਾਜਿਆਂ ਦੇ ਰਜਵਾੜਿਆਂ ਦਾ ਬੰਨਾ ਹੁੰਦਾ, ਇਹ ਵੀ ਨਹੀਂ ਕਿਸੇ ਦਾ ਹੈ ਵੀ ਛੁਡਾ ਲਵੇਗਾ।
ਰੋਲ ਨਾਹੀ।
ਰੋਲ ਰੌਲਾ ਨਹੀਂ ਹੈ ਕਿਸੇ ਪ੍ਰਕਾਰ ਦਾ, ਬੰਨੇ ਦਾ, ਪਿੰਡਾਂ ਦੀ ਪੱਤੀ ਦੀ ਹੱਦ ਅਤੇ ਪਾਸੇ ਦੀ ਹੱਦ, ਇਸ ਪ੍ਰਕਾਰ ਕੋਈ ਰੌਲਾ ਨਹੀਂ ਹੈ।
ਜੇ ਕੋ ਹਰ ਧਨ ਕੀ ਬਖੀਲੀ ਕਰੇ,
ਇਸੇ ਪ੍ਰਕਾਰ ਅੰਤਰੀਵ ਇਸ ਪ੍ਰਕਾਰ ਸਮਝੋ,
ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ,
ਕੋਈ ਸ਼ਰੀਕ ਹਿੱਸੇਦਾਰ ਨਹੀਂ ਹੈ ਕਿ ਮੈਂ ਇਸ ਨੂੰ ਪ੍ਰਾਪਤ ਕਰ ਲਵਾਂਗਾ ਹੰਕਾਰ ਕਰਕੇ, ਕੋਈ ਕੋਈ ਕਿਸੇ ਪ੍ਰਕਾਰ ਅਗਿਆਨ ਆਦਿਕ ਸ਼ਰੀਕੇ ਦੇ ਨਾਲ ਵੀ ਇਹ ਤੁਹਾਨੂੰ ਖੋਹ ਨਹੀਂ ਸਕਦਾ ਹੈ।
ਕਿਸੈ ਕਾ ਖਤ ਨਾਹੀ।
ਕਿਸੇ ਦਾ ਖਤ ਪਰਵਾਨਾ ਨਹੀਂ ਹੈ ਲਿਖਿਆ ਹੋਇਆ, ਇਹ ਖਾਤਾ ਨਹੀਂ ਅੰਤਾਕਰਨ ਰੂਪ ਕਿਸੇ ਦਾ ਵੀ ਇਹ ਅੰਤਾਕਰਨ ਦੀ ਵਿੱਚੋਂ ਬਣਾ ਲਵੇਗਾ ਨਾਮ,
ਕਿਸੈ ਕੈ
ਤੇ ਪਰਵਾਨਾ ਨਹੀਂ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਦਾ।
ਕਿਸੈ ਕੈ ਸੀਬ ਬੰਨੈ ਰੋਲ ਨਾਹੀ।
ਕਿਸੇ ਦੇ ਸੀਵ ਹੱਦ ਦੇਹ ਦੇ ਆਸ ਦੀ ਹੱਦ ਵੀ ਹੈ ਨਹੀਂ, ਤੇ ਬੰਨਾ ਸਾਧ ਸੰਗਤ ਜੀ ਕਿਸੇ ਪ੍ਰਕਾਰ ਦਾ ਕੋਈ ਉਪਾਸਨਾ ਦਾ ਕਿਸੇ ਦੇਵਤੇ ਦਾ ਬੰਨਾ ਵੀ ਨਹੀਂ ਹੈ, ਰੋਲ ਰੌਲਾ ਨਹੀਂ ਹੈ ਕੋਈ ਕਿਸੇ ਪ੍ਰਕਾਰ ਦਾ।
ਜੇ ਕੋ ਹਰ ਧਨ ਕੀ ਬਖੀਲੀ ਕਰੇ,
ਜੇ ਕੋਈ ਭਾਈ ਹਰੀ ਦੇ ਨਾਮ ਧਨ ਦੀ ਬਖੀਲੀ ਈਰਖਾ ਕਰੇ ਜਾਂ ਚੁਗਲੀ ਕਰੇ,
ਤਿਸ ਕਾ ਮੋਹ ਹਰ ਚਹੁ ਕੁੰਡਾ ਵਿੱਚ ਕਾਲਾ ਕਰਾਇਆ।
ਉਹਦਾ ਮੂੰਹ ਮਾਰਨ ਚੌਹਾਂ ਕੁੰਟਾਂ 'ਚ ਉੱਤਰ ਦੱਖਣ ਪੂਰਬ ਪੱਛਮ ਵਿੱਚ ਕਾਲਾ ਕਰਾ ਦਿੱਤਾ ਹੈ। ਐਸੇ ਕਲੰਕੀ ਹੋ ਗਏ ਪੁਰਖ ਜਿਹੜੇ ਈਰਖਾ ਕਰਦੇ ਐ।
ਹਰ ਕੇ ਦਿੱਤੇ ਨਾਲ ਕਿਸੈ ਜੋਰ ਬਖੀਲੀ ਨਾ ਚੱਲਈ।
ਦੱਸੋ, ਜਦੋਂ ਵਾਹਿਗੁਰੂ ਨੂੰ ਬਖਸ਼ਿਸ਼ ਕਰਤੀ, ਕਿਸੇ ਦਾ ਕੀ ਦਾਅਵਾ ਇਹਦੇ ਉੱਤੇ? ਪਰਮੇਸ਼ਰ ਦੇ ਦਿੱਤੇ ਨਾਲ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ, ਸਰੀਰਕ ਸਾਧਨਾ ਦਾ ਤੇ ਗਿਆਨ ਦਾ ਜ਼ੋਰ ਵੀ ਨਹੀਂ ਚੱਲ ਸਕਦਾ, ਭਾਵੇਂ ਕਿੱਡਾ ਵਿਦਵਾਨ ਹੋਵੇ। ਅਤੇ ਕਿਸੇ ਪ੍ਰਕਾਰ ਦੀ ਬਖੀਲੀ, ਸੂਮਤਾ, ਈਰਖਾ, ਚੁਗਲੀ ਆਦਿਕ ਵੀ ਨਹੀਂ ਚੱਲ ਸਕਦੀ।
ਦੇਹੋ ਦੇਹੋ ਨਿਤ ਨਿਤ ਚੜੈ ਸਵਾਇਆ।
ਇਹ ਹੁਣ ਵਾਹਿਗੁਰੂ ਦਾ ਗੁਰਾਂ ਦਾ ਦਿੱਤਾ ਹੋਇਆ ਦਾਨ ਦਿਨ ਬ ਦਿਨ ਸਵਾਇਆ, ਦੂਣਾ ਚੌਗਣਾ, ਪਹਿਲੀ ਭੂਮਿਕਾ, ਦੂਜੀ ਭੂਮਿਕਾ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਇਉਂ ਤੁਰੀਆ ਅਤੀਤ ਰੂਪ ਸਵਾਇਆ, ਦੂਣਾ ਚੌਗਣਾ, ਉਹਨਾਂ ਦੇ ਆਨੰਦ ਆਨੰਦ ਦਾ ਖੜਾ ਆਉਂਦਾ, ਚੜਾਇਆ ਮਨ ਚੜ੍ਹਦਾ ਹੈ।
ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ,
ਮਹਾਰਾਜ ਸਾਹਿਬ ਸਾਂਝੀ ਅਰਦਾਸ ਕਰਨ ਦੀ ਜਾਚ ਦੱਸਦੇ ਨੇ ਤੀਜੇ ਪਾਤਸ਼ਾਹ, ਹੇ ਭਾਈ ਉਹ ਅਰਦਾਸ ਕਰੋ। ਹੇ ਮਹਾਰਾਜ, ਸਾਰਾ ਜਗਤ ਈਰਖਾ ਦੀ ਅੱਗ ਨਾਲ, ਤ੍ਰਿਸ਼ਨਾ ਦੀ ਅੱਗ ਨਾਲ, ਵਿਸ਼ਿਆਂ ਦੀ ਅੱਗ ਦੇ ਨਾਲ, ਮਾਇਆ ਦੀ ਅੱਗ ਕਰਕੇ, ਕ੍ਰੋਧ ਆਦਿਕਾਂ ਕਰਕੇ ਜਲ ਰਿਹਾ ਹੈ, ਇਹਦੀ ਕਿਰਪਾ ਕਰਕੇ ਰੱਖਿਆ ਕਰ ਲੈ।
ਆਪਣੀ ਕਿਰਪਾ ਧਾਰ।
ਆਪ ਦੀ ਕਿਰਪਾ ਵਾਹਿਗੁਰੂ ਧਾਰਨਾ ਕਰ, ਕਰਨਾ ਕਰ।
ਜਿਤ ਦੁਆਰੈ ਉਬਰੈ,
ਜਿਸ ਗੁਰਾਂ ਦੀ ਸੰਗਤ ਦੁਆਰਾ, ਜਿਸ ਸਾਧਨ ਦੁਆਰਾ ਇਹਦਾ ਉੱਭਰਨਾ ਹੋਵੇ, ਬਚਾਅ ਹੋਵੇ, ਉਸੇ ਸਾਧਨ ਦੁਆਰਾ ਮਹਾਰਾਜ ਉਸੇ ਸ਼ਰਨ ਪਾ ਕੇ ਬਚਾ ਲੈ, ਕਿਰਪਾ ਕਰ।
ਤਿੱਥੈ ਲਹਿ ਉਬਾਰ।
ਸਤਿਗੁਰ ਸੁਖ ਵੇਖਾਲਿਆ।
ਹੁਣ ਫੇਰ ਮਹਾਰਾਜ ਸਾਹਿਬ ਉੱਤਰ ਦਿੰਦੇ, ਮਹਾਰਾਜ ਕੀ ਉਪਾਅ ਹੈ ਸਿੱਖਾਂ ਦੀ ਪ੍ਰਾਰਥਨਾ ਸੁਣ ਕੇ? ਭਾਈ ਸਤਿਗੁਰੂ ਸਾਹਿਬ ਜੀ ਨੇ ਇਸ ਦੁੱਖ ਦੀ ਨਿਵਰਤੀ ਵਾਸਤੇ ਸੁੱਖ ਕਰ ਪ੍ਰਗਟ ਕਰਕੇ ਵਿਖਾ ਲਿਆ ਹੈ।
ਸੱਚਾ ਸ਼ਬਦ ਵਿਚਾਰ,
ਸੱਚਾ ਜੋ ਸ਼ਬਦ ਹੈ ਮਹਾਰਾਜ ਦਾ ਨਾਮ ਮੰਤਰ, ਇਹਦੀ ਵਿਚਾਰ ਕਰੋ ਹਰ ਵਕਤ।
ਨਾਨਕ ਅਵਰ ਨਾ ਸੁਝਈ।
ਇਹ ਨਿਸ਼ਚੈ ਕਰ ਲਓ, ਗੁਰੂ ਮਹਾਰਾਜ ਕਹਿੰਦੇ ਅਵਰ ਹੋਰ ਨਹੀਂ ਕੋਈ ਸੁਝਦਾ ਦਿਸਦਾ ਹੈ।
ਹਰ ਬਿਨ ਬਖਸ਼ਣ ਹਾਰ।
ਪਰਮੇਸ਼ਰ ਤੋਂ ਬਿਨਾਂ ਬਖਸ਼ਣ ਵਾਲਾ ਕੌਣ ਹੈ? ਉਸੇ ਦੇ ਲੜ ਲੱਗੋ, ਉਸੇ ਦਾ Simran ਭਜਨ ਕਰੋ, ਜੋ ਬਖਸ਼ ਲੈ ਬਖਸ਼ੇ ਜਾਵਾਂਗੇ।
ਮਹੱਲਾ ਤੀਜਾ। ਹਉਮੈ ਮਾਇਆ ਮੋਹਣੀ,
ਇਹ ਜਿਹੜੀ ਹਉਮੈ ਹੈ ਮਾਇਆ ਦੀ, ਮੋਹਣੀ ਮਾਇਆ ਦੀ, ਮੋਹਿਤ ਕਰਨ ਵਾਲੀ, ਮੂਰਛਾ ਕਰਨ ਵਾਲੀ ਹੈ।
ਦੂਜੈ ਲੱਗੈ ਜਾਏ।
ਇਹਦੇ ਵਿੱਚ ਜਿੱਦੀ ਬਿਰਤੀ ਮੋਹਿਤ ਹੋ ਕੇ ਦ્વੈਤ ਵਿੱਚ ਜਾ ਕੇ ਲੱਗ ਜਾਂਦੀ ਹੈ।
ਨਾ ਇਹ ਮਾਰੀ ਨਾ ਮਰੈ,
ਇਹ ਜਿਹੜੀ ਮਾਇਆ ਮੋਹਣੀ ਦੀ ਹਉਮੈ ਹੈ ਨਾ, ਇਹ ਜੋ ਕਹੇ ਮੈਂ ਸਾਧਨਾਂ ਨਾਲ ਮਾਰ ਨੂੰ, ਮਾਰੀ ਹੋਈ ਇਸ ਤਰ੍ਹਾਂ ਮਰਦੀ ਨਹੀਂ ਹੈ।
ਨਾ ਇਹ ਹਟ ਵਿਕਾਏ।
ਜੇ ਕੋਈ ਕਹੇ ਮੈਂ ਹੱਟ 'ਚ ਕਿਸੇ 'ਚ ਵੇਚ ਆਊਂ, ਇਹ ਹੱਟ 'ਚ ਵੀ ਕਿਸੇ 'ਚ ਵਕਾਈ ਹੋਈ ਸੰਸਾਰ 'ਚ ਵਿਕਦੀ ਨਹੀਂ ਹੈ।
ਗੁਰ ਕੈ ਸ਼ਬਦ ਪਰ ਜਾਲੀਐ,
ਇਹ ਤਾਂ ਗੁਰੂ ਸਾਹਿਬ ਦੇ ਸ਼ਬਦ ਦਾ ਅਭਿਆਸ ਕਰਕੇ, ਪਰ ਵਿਸ਼ੇਸ਼ ਕਰਕੇ ਬ੍ਰਹਮ ਅਭਿਆਸ ਕਰਕੇ ਇਹਨੂੰ ਜਾਲੀਦਾ ਹੈ, ਹੋਰ ਨਹੀਂ ਕਿਸੇ ਪ੍ਰਕਾਰ ਇਹ ਜਲਦੀ ਹੈ।
ਤਾਂ ਇਹ ਵਿੱਚੋਂ ਜਾਏ।
ਤਾਂ ਭਾਈ ਅੰਦਰੋਂ ਇਹ ਜਾਂਦੀ ਹੈ।
ਤਨ ਮਨ ਹੋਵੈ ਉਜਲਾ,
ਤਨ ਤੇ ਮਨ ਉਹਨਾਂ ਦਾ ਪਵਿੱਤਰ ਨਿਰਮਲ ਹੋ ਜਾਂਦਾ, ਉੱਜਲ ਹੋ ਜਾਂਦਾ ਹੈ।
ਨਾਮ ਵਸੈ ਮਨ ਆਏ।
ਜਦੋਂ ਮਨ 'ਚ ਆ ਕੇ ਨਾਮ ਵਸ ਜਾਂਦਾ, ਉਹ ਨਿਵਰਤ ਹੁੰਦੀ ਹੈ।
ਨਾਨਕ ਮਾਇਆ ਕਾ ਮਾਰਨ ਸ਼ਬਦ ਹੈ,
ਸਤਿਗੁਰੂ ਜੀ ਕਹਿੰਦੇ ਮਾਇਆ ਦਾ ਜਿਹੜਾ ਮਾਰਨਾ ਸ਼ਬਦ ਦੀ ਕਮਾਈ ਹੈ ਭਾਈ, ਗੁਰੂ ਸਾਹਿਬ ਦੀ ਕਿਰਪਾ ਕਰਕੇ ਤੇ ਗੁਰਮੁਖਾਂ ਦੀ ਸੰਗਤ ਕਰਕੇ ਨਾਮ ਪ੍ਰਾਪਤ ਕੀਤਾ ਜਾਂਦਾ ਹੈ।
ਗੁਰਮੁਖ ਪਾਇਆ ਜਾਏ। ਪੌੜੀ। ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ,
ਦੇਖੋ ਭਾਈ, ਸਤਿਗੁਰੂ ਨਾਨਕ ਦੇਵ ਦੀ ਵਡਿਆਈ ਸਤਿਗੁਰੂ ਅੰਗਦ ਸਾਹਿਬ ਨੂੰ ਦਿੱਤੀ ਮਹਾਰਾਜ ਨੇ। ਸਤਿਗੁਰੂ ਅੰਗਦ ਸਾਹਿਬ ਦੀ ਵਡਿਆਈ ਸੀ ਜਿਹੜੀ, ਉਹ ਗੁਰੂ ਅਮਰਦਾਸ ਸਾਹਿਬ ਨੂੰ ਮਹਾਰਾਜ ਨੇ ਬਖਸ਼ੀ ਹੈ। ਚੌਥੇ ਪਾਤਸ਼ਾਹ ਕਹਿੰਦੇ ਹਨ,
ਧੁਰੋਂ ਹੁਕਮ ਬੁਝ ਨੀਸਾਣ।
ਇਹ ਧੁਰੋਂ ਹੀ ਹੁਕਮ ਸੀ, ਜਿਸ ਦੀ ਵਸਤ ਤਿਸੇ ਘਰ ਆਵੈ। ਹੁਕਮ ਬੁੱਝ ਕਰਕੇ ਨਿਸ਼ਾਨ ਮੱਥੇ ਤੇ ਲੇਖ ਲਿਖ ਦਿੱਤਾ, ਉਹ ਨਿਸ਼ਾਨ ਪ੍ਰਗਟ ਹੋ ਗਿਆ ਹੈ।
ਪੁੱਤੀ ਭਾਤੀ ਜਾਵਾਈ ਸਕੀ।
ਪਹਿਲਾਂ ਮਹਾਰਾਜ ਪੁੱਤਰਾਂ ਦੀ ਪਰਖ ਕੀਤੀ, ਬਾਬੇ ਸ੍ਰੀ ਚੰਦ ਤੇ ਲਖਮੀ ਦਾਸ ਦੀ ਜੋ ਪਰਖ ਪਹਿਲੇ ਪਾਤਸ਼ਾਹ ਨੇ ਕੀਤੀ, ਉਸ ਵਕਤ ਸਾਧ ਸੰਗਤ ਜੀ ਪੁੱਤਰਾਂ ਨੂੰ ਬਚਨ ਨਾ ਮੰਨ ਸਕੇ। ਮਠਿਆਈਆਂ ਕਿੱਕਰ ਤੋਂ ਚੜਾਉਣੀਆਂ ਸੀ, ਉਹ ਵੀ ਚੌਵੀ ਹਜ਼ਾਰ ਸੰਗਤ ਸੀ, ਸੱਤ ਦਿਨ ਦੀ ਝੜੀ ਲੱਗਣ ਤੋਂ ਭੁੱਖੀ ਬੈਠੀ ਸੀ। ਮਹਾਰਾਜ ਨੇ ਕਿਹਾ, ਸ੍ਰੀ ਚੰਦ ਬਿਰਛ 'ਤੇ ਚੜ੍ਹ ਕੇ ਦਰਖਤ ਨੂੰ ਹਲੂਣ ਤੇ ਸਾਰੀ ਸੰਗਤ ਤ੍ਰਿਪਤ ਹੋ ਜੇ, ਤੇਰੇ ਮਗਰ ਭੇਜਦੇ ਆ। ਲਖਮੀ ਦਾਸ ਨੇ ਕਿਹਾ, ਕਹਿੰਦੇ ਕਿਵੇਂ ਹੋ ਸਕਦਾ ਜੀ? ਉਸ ਵਕਤ ਗੁਰੂ ਅੰਗਦ ਸਾਹਿਬ ਨੂੰ ਆਗਿਆ ਕੀਤੀ, ਮਹਾਰਾਜ ਨੇ ਕਮਰ ਕਸਾ ਉਸੇ ਤਰ੍ਹਾਂ ਲੱਕ ਨੂੰ ਤੁਰੇ ਆਉਂਦਿਆਂ ਲਾ ਕੇ ਕਿੱਕਰ 'ਤੇ ਚੜ੍ਹ ਗਏ। ਚੜ੍ਹ ਕੇ ਉੱਤੇ ਹਲੂਣਾ ਦਿੱਤਾ ਤੇ ਸੰਗਤ ਨੂੰ ਗੁਰੂ ਸਾਹਿਬ ਨੇ ਚੌਵੀ ਹਜ਼ਾਰ ਜਿਹੜੀ ਸੰਗਤ ਸੀ ਸਾਰੀ ਪਿੱਛੇ ਸ਼ਰਨ ਵਿੱਚ ਹੀ ਉਦੋਂ ਪਾ ਦਿੱਤੀ ਮਹਾਰਾਜ ਨੇ। ਉਸ ਵੇਲੇ ਕਿੱਕਰ ਤੋਂ ਮਠਿਆਈਆਂ ਮਹਾਰਾਜ ਨੇ ਚੜ੍ਹਾਤੀਆਂ ਤੇ ਸਾਰੀਆਂ ਸੰਗਤਾਂ ਜੋ ਰੱਜ ਗਈਆਂ, ਉੱਤੋਂ ਬਿਰਛ ਨੂੰ ਲੱਗਾ ਕੁਛ ਨਹੀਂ ਦਿਸਦਾ, ਥੱਲੇ ਬਹੁਤ ਸਾਰੀ ਮਠਿਆਈ ਜੋ ਜੋ ਕਿਸੇ ਦੀ ਚਿਤਵਣੀ ਹੈ ਉਹ ਪੈ ਰਹੀ ਹੈ। ਇਉਂ ਤ੍ਰਿਪਤ ਕੀਤੀ ਸੰਗਤ। ਫਿਰ ਗੁਰੂ ਅੰਗਦ ਸਾਹਿਬ ਦੇ ਪਿੱਛੇ ਸਾਰੀ ਸੰਗਤ ਗੁਰੂ ਨਾਨਕ ਸਾਹਿਬ ਦੇ ਚਰਨੀ ਆ ਪਈ। ਇਸ ਪ੍ਰਕਾਰ ਪੁੱਤਰਾਂ ਦੀ ਇੱਕ ਚੂਹੀ ਸਿੱਟ ਗਈ ਸੀ, ਅੱਧੀ ਖਾਧੀ ਹੋਈ ਬਿੱਲੀ, ਉਹਦੇ ਚੱਕਣ ਨੂੰ ਸ੍ਰੀ ਚੰਦ ਨੂੰ ਕਿਹਾ, ਕਹਿੰਦੇ ਜੀ ਮੈਂ ਨਹੀਂ ਚੱਕ ਸਕਦਾ, ਤੁਹਾਡਾ ਪੁੱਤਰ ਹੋ ਕੇ ਚੱਕਦਾ ਚੰਗਾ ਲੱਗਦਾ। ਲਖਮੀ ਦਾਸ ਨੂੰ ਕਿਹਾ ਜੀ ਕਿਵੇਂ ਹੋ ਸਕਦੀ ਹੈ? ਗੁਰੂ ਸਾਹਿਬ ਨੂੰ ਇਸ਼ਾਰਾ ਸੁਣਨ ਸਾਰ ਗੁਰੂ ਅੰਗਦ ਸਾਹਿਬ ਝੱਟ ਬਾਹਰ ਵਗਾਇਆ ਏ। ਇਸੇ ਤਰ੍ਹਾਂ ਮਹਾਰਾਜ ਸਾਹਿਬ ਨੇ ਬਹੁਤ ਪਰਖ ਕੀਤੀ। ਉਹ ਸਾਰੀ ਪਰਖ 'ਚ ਗੁਰੂ ਅੰਗਦ ਸਾਹਿਬ ਜੀ ਪੂਰੇ ਉਤਰੇ ਸਨ। ਇਉਂ ਪੁੱਤਰਾਂ ਦੀ ਪਰਖ ਕੀਤੀ ਮਹਾਰਾਜ ਨੇ। ਇੱਕ ਚਲੇ ਵਿੱਚ ਮੈਲ ਦੇ ਭਰੇ 'ਚ ਕਟੋਰਾ ਸੁੱਟਦਾ ਸੀ, ਉਹ ਕਟੋਰਾ ਵੀ ਨਾ ਕੱਢਿਆ, ਸਾਹਿਬਜ਼ਾਦਿਆਂ ਨੇ ਬਚਨ ਨਾ ਮੰਨਿਆ। ਇੰਨੇ ਨਾਲ ਹੀ ਗੁਰੂ ਸਾਹਿਬ ਜੀ ਨੇ ਪਰਖ ਕੀਤੀ ਸੀ ਸਿੱਖੀ ਦੀ। ਫਿਰ ਕੁਤਕਿਆਂ ਦੇ ਨਾਲ ਪਰਖਦੇ ਰਹੇ ਅਤੇ ਫਿਰ ਮੋਹਰਾਂ ਵਿਖਾਈਆਂ, ਰੁਪਏ ਵਿਖਾਏ, ਉਹ ਸਾਰੇ ਪੰਡਾਂ ਬੰਨ੍ਹ ਕੇ ਆ ਗਏ। ਚਾਰ ਸਿੱਖ ਰਹਿ ਗਏ, ਭਾਈ ਸਧਾਰਨ ਤੇ ਭਾਈ ਭਗੀਰਥ ਤੇ ਬਾਬਾ ਬੁੱਢਾ ਸਾਹਿਬ, ਇਹ ਮਹਿਮਾ ਪ੍ਰਕਾਸ਼ ਲਿਖਿਆ ਹੈ, ਤੇ ਗੁਰੂ ਅੰਗਦ ਸਾਹਿਬ ਜੀ। ਚਾਰੇ ਜੋ ਸਿੱਖ ਰਹਿ ਗਏ, ਮਹਾਰਾਜ ਸਾਹਿਬ ਨੇ ਕਿਹਾ ਤੁਸੀਂ ਕਿਉਂ ਮਗਰ ਆਉਂਦੇ ਹੋ ਸਾਡੇ, ਬਾਕੀ ਸਭ ਮੁੜ ਗਏ ਮਾਇਆ ਲੈ ਕੇ। ਹਜ਼ੂਰ ਅਸੀਂ ਆਪਦੇ ਸਿੱਖ ਹਾਂ, ਦੋ ਦੋ ਕੁੱਤ ਕੇ ਫੇਰ ਠੋਕ ਤੇ ਮਹਾਰਾਜ ਨੇ। ਫੇਰ ਕਹਿਣ ਲੱਗੇ ਚੰਗਾ ਜੇ ਸਿੱਖਾਂ ਦਾ ਮੁਰਦਾ ਖਾਓ, ਉਜਾੜ ਵਿੱਚ ਮੁਰਦਾ ਬਣਾਤਾ ਸ਼ਕਤੀ ਨਾਲ, ਉਹਦੇ ਦੁਆਲੇ ਬਾਲਣ ਪਿਆ ਹੈ। ਭਾਈ ਬੁੱਢਾ ਸਾਹਿਬ ਨੂੰ ਛੇਵੇਂ ਪਾਤਸ਼ਾਹ ਨੂੰ ਕਥਾ ਸੁਣਾਉਂਦਿਆਂ ਕਹੇ ਕਿ ਮਹਾਰਾਜ ਅਸੀਂ ਵੀ ਉਹ ਗੁਰੂ ਸਾਹਿਬ ਦਾ ਤੇਜ ਨਾ ਸਹਾਰ ਸਕੇ। ਭਾਈ ਭਗੀਰਥ ਤੇ ਭਾਈ ਸਧਾਰਨ ਤੇ ਇੱਕ ਮੈਂ, ਇਹ ਤਿੰਨੇ ਹੀ ਲੋਕੇ ਓਹਲੇ ਹੋ ਗਏ ਬਿਰਛਾਂ ਦੇ। ਤੇ ਗੁਰੂ ਅੰਗਦ ਸਾਹਿਬ ਮੁਰਦੇ ਦੇ ਦੁਆਲੇ ਫਿਰਨ ਲੱਗ ਗਏ। ਮਹਾਰਾਜ ਨੇ ਕਿਹਾ ਪੁਰਖਾ ਕਿਉਂ ਫਿਰਦੇ? ਮਹਾਰਾਜ ਕਿਸ ਪਾਸਿਓਂ ਆਗਿਆ ਹੈ? ਮਹਾਰਾਜ ਕਹਿੰਦੇ ਪੈਰਾਂ ਤੋਂ ਲਾ ਕੇ ਸਿਰ ਤੱਕ। ਜਦੋਂ ਲੀੜਾ ਚੱਕਿਆ ਕੜਾਹ ਪ੍ਰਸ਼ਾਦ ਵੇਖਿਆ, ਸਾਰੇ ਕਹਿੰਦੇ ਅਸੀਂ ਦਰਸ਼ਨ ਦੇਖ ਕੇ ਹੈਰਾਨ ਹੋ ਗਏ। ਫਿਰ ਉਹ ਸਾਰੀ ਖੇਲ ਅਲੋਪ ਕਰਤੀ ਗੁਰੂ ਸਾਹਿਬ ਨੇ। ਇਸ ਪ੍ਰਕਾਰ ਪੁੱਤਰਾਂ ਦੀ ਪਰਖ ਕੀਤੀ ਸੀ ਸੱਚੇ ਪਾਤਸ਼ਾਹ ਨੇ। ਐਵੇਂ ਗੁਰੂ ਅੰਗਦ ਸਾਹਿਬ ਨੇ ਵੀ ਪੁੱਤਰਾਂ ਦੀ ਪਰਖ ਕੀਤੀ ਸੀ। ਦਾਸੂ ਤੇ ਦਾਤੂ ਨੂੰ ਗੋਇੰਦਵਾਲ ਸਾਹਿਬ ਵਸਾਉਣ ਵਾਸਤੇ ਭਾਈ ਗੋਂਦੇ ਨਾਲ ਆ ਕੇ ਬੇਨਤੀ ਕੀਤੀ ਸੀ। ਮਹਾਰਾਜ ਸਾਹਿਬਜ਼ਾਦਿਆਂ ਨੂੰ ਭੇਜਣ ਲੱਗੇ, ਕਹਿੰਦੇ ਜੀ ਉੱਥੇ ਭੂਤਾਂ ਪ੍ਰੇਤਾਂ ਦਾ ਵਾਸ ਹੈ, ਅਸੀਂ ਤਾਂ ਨਹੀਂ ਜਾ ਸਕਦੇ, ਸਾਡਾ ਪਿੰਡ ਖਡੂਰ ਹੈ, ਇਹਨੂੰ ਛੱਡ ਕੇ ਕਿਉਂ ਜਾਈਏ? ਇਹ ਬਚਨ ਨਹੀਂ ਸੀ ਮੰਨ ਸਕੇ।
ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਿਰਧ ਅਵਸਥਾ ਚੁਰਾਸੀ ਸਾਲ ਦੀ ਉਮਰ ਵਿੱਚ ਬਚਨ ਮੰਨ ਕੇ ਗਏ। ਸਤਿਗੁਰਾਂ ਨੇ ਛਿੱਟੀ ਦਿੱਤੀ, ਇਹ ਛਿੱਟੀ ਫੇਰੋਗੇ ਸਭ ਪ੍ਰੇਤ ਪੂਤ ਸਭ ਚਲੇ ਜਾਣਗੇ। ਸਤਿਗੁਰਾਂ ਦੇ ਛਿੱਟੀ ਫੇਰਨ ਤੋਂ ਸਭ ਪ੍ਰੇਤਾਂ ਦਾ ਵਾਸਾ ਉੱਥੋਂ ਚੱਕਿਆ ਗਿਆ। ਗੁਰੂ ਕੀ ਪੁਰੀ ਗੋਇੰਦਵਾਲ ਸਾਹਿਬ, ਗੋਬਿੰਦਵਾਲ ਗੋਬਿੰਦਪੁਰੀ ਸਭ ਜਲਨ ਤੀਰ ਵਿਪਾਸ ਬਣਾਇਓ। ਐਸੀ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ। ਇਉਂ ਸਾਧ ਸੰਗਤ ਜੀ ਫਿਰ ਗੁਰੂ ਅਮਰਦਾਸ ਸਾਹਿਬ ਨੇ ਪਰਖ ਕੀਤੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ। ਤੇ ਰਾਮਾ ਇੱਕ ਜਵਾਈ ਸੀ ਤੇ ਇੱਕ ਭਤੀਜਾ ਸੌਣ ਮੱਲ ਸੀ। ਸੌਣ ਮੱਲ ਦੀ ਪਰਖ ਜਦੋਂ ਕੀਤੀ, ਇਹਨੂੰ ਰੁਮਾਲ ਦਿੱਤਾ ਸੀ ਕਿ ਜਾ ਭਈ ਡਾਕਣੀਆਂ ਪ੍ਰੇਤਨਾਂ ਭੂਤਨੀਆਂ ਨੂੰ ਹਰੀਪੁਰ ਦੇ ਇਲਾਕੇ 'ਚ ਜਾ ਕੇ ਗੋਇੰਦਵਾਲ ਸਾਹਿਬ ਵਸਾਉਣ ਵਾਸਤੇ ਕਾਠ ਭੇਜ। ਜਦੋਂ ਉੱਥੇ ਗਿਆ, ਰਾਜੇ ਦੇ ਪੁੱਤਰ ਦੇ ਮੂੰਹ 'ਚ ਰੁਮਾਲ ਧੋ ਕੇ ਪਾਇਆ, ਉਹ ਜਿਉਂਦਾ ਹੋ ਗਿਆ, ਮਰਿਆ ਸੀ। ਰਾਜੇ ਨੂੰ ਬੜੀ ਸੇਵਾ ਕੀਤੀ। ਸੌਣ ਮੱਲ ਨੂੰ ਕਾਠ ਵੀ ਭੇਜਤੀ, ਪਰ ਖਿਆਲ ਰਹਿ ਗਿਆ ਵੀ ਜੇ ਮੈਂ ਚਲਿਆ ਗਿਆ ਰੁਮਾਲ 'ਚ ਕਰਾਮਾਤ ਹੈ, ਇਹ ਮੇਥੋਂ ਰੁਮਾਲ ਮਾਰਾ ਮੰਗ ਨਾ ਲੈਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਉਸ ਵੇਲੇ ਸੌਣ ਮੱਲ ਦੀ ਇਸ ਤਰ੍ਹਾਂ ਦੀ ਹਾਲਤ ਜਾਣ ਕੇ ਹੁਕਮਨਾਮਾ ਭੇਜਿਆ, ਸੌਣ ਮੱਲ ਆ ਜਾ, ਕਾਠ ਬਹੁਤ ਹੈ ਗੋਇੰਦਵਾਲ ਸਾਹਿਬ ਦੇ ਵਸਣ ਵਾਸਤੇ। ਸੌਣ ਮੱਲ ਨੇ ਟਾਲਾ ਮਟੋਲਾ ਕੀਤਾ, ਮਹਾਰਾਜ ਸਾਹਿਬ ਨੇ ਰੁਮਾਲ ਉੱਥੋਂ ਹੀ ਖਿੱਚ ਲਿਆ। ਜਦੋਂ ਖਿੱਚ ਲਿਆ, ਸੋਚਿਆ ਵੀ ਸੌਣ ਮੱਲਾ ਮੇਰੇ ਕੋਲ ਤਾਂ ਹੁਣ ਕੁਛ ਵੀ ਨਹੀਂ ਹੋਣਾ, ਰੁਮਾਲ 'ਚ ਹੀ ਕਰਾਮਾਤ ਸੀ। ਫਿਰ ਰਾਜੇ ਨੂੰ ਲੈ ਕੇ ਕਹਿੰਦਾ ਮੈਂ ਤਾਂ ਜਾਂਦਾ, ਦਰਸ਼ਨ ਕਰਨ ਵਾਸਤੇ ਆਇਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ, ਉਹ ਰਾਣੀ ਨੇ ਘੁੰਡ ਕੱਢ ਲਿਆ। ਮਹਾਰਾਜ ਕਹਿੰਦੇ ਕਮਲੀ ਇਹ ਕਾਹਨੂੰ ਆਈ ਹੈ, ਗੁਰੂ ਪਿਤਾ ਦੇ ਦਰਸ਼ਨ ਜੇ ਮੂੰਹ ਖੋਲ੍ਹ ਕੇ ਨਹੀਂ ਕਰਨੇ ਸੀ। ਉਹ ਕਮਲੀ ਹੋ ਗਈ ਸੀ। ਸੱਚਨ ਸੱਚ ਨਾਲ ਫੇਰ ਮਹਾਰਾਜ ਨੇ ਉਹਦੀ ਸ਼ਾਦੀ ਕੀਤੀ ਸੀ, ਆਪਦੀ ਖੜਾਉ ਨਾਲ ਰਾਜੀ ਕਰਕੇ। ਇਸ ਪ੍ਰਕਾਰ ਸਾਧ ਸੰਗਤ ਜੀ ਸੌਣ ਮੱਲ ਭਤੀਜੇ ਦੀ ਪਰਖ ਕੀਤੀ ਸੀ। ਫੇਰ ਮਗਰੋਂ ਪਹਾੜਾਂ ਦੀ ਸਿੱਖੀ ਵੀ ਉਹਨੂੰ ਦੇ ਦਿੱਤੀ ਤੇ ਰੁਮਾਲ ਵੀ ਦੇ ਦਿੱਤਾ। ਲੈ ਕਹਿੰਦੇ ਇਸ ਵਿੱਚ ਲਾਲਚ ਕਰਦਾ ਸੀ, ਲੈ ਤੈਨੂੰ ਪਹਾੜਾਂ ਦੀ ਸਿੱਖੀ ਦਿੱਤੀ, ਇਹ ਬਖਸ਼ਿਸ਼ ਕਰਤੀ ਸੀ। ਭਤੀਜਿਆਂ ਦੀ ਪਰਖ ਕੀਤੀ ਸੀ ਤੇ ਪੁੱਤਰਾਂ ਦੀ ਮੋਰੀ ਮੋਹਨ ਦੀ ਮੋਹਰੀ ਦੀ ਪਰਖ ਕੀਤੀ ਸੀ। ਮੋਹਰੀ ਦੇ ਅੰਦਰ ਸੰਕਾ ਸੀ ਤੇ ਗੁਰੂ ਸਾਹਿਬ ਮੱਥਾ ਨਹੀਂ ਪੈਸਾ ਟੇਕਣ ਦਿੰਦੇ। ਮਹਾਰਾਜ ਨੇ ਕਿਹਾ ਵੀ ਪੰਜ ਪੈਸੇ ਸਾਰੇ ਸਿੱਖ ਸੰਗਤਾਂ ਟੇਕੋ। ਪੰਜ ਪੈਸੇ ਸੰਗਤਾਂ ਟੇਕੇ, ਬੜਾ ਭਾਰੀ ਢੇਰ ਲੱਗ ਗਿਆ। ਢੇਰ ਲੱਗਣ ਤੋਂ ਕਹਿੰਦੇ ਭਾਈ ਮੋਹਰੀ ਲੱਗੇ ਨੂੰ। ਜੋ ਗਿਣਨ ਲੱਗਾ, ਉਹ ਗਰਮੀ ਦੀ ਰੁੱਤ ਸੀ, ਮੂੰਹ ਵੀ ਕਾਲਾ ਕਰ ਲਿਆ, ਹੱਥ ਵੀ ਕਾਲੇ ਕਰ ਲਏ। ਮਹਾਰਾਜ ਕਹਿੰਦੇ ਪਦਾਰਥ ਦਾ ਸੁਭਾਅ ਇਹੋ ਜਿਹਾ ਕਾਲਾ ਕਰ ਦਿੰਦਾ, ਤੂੰ ਕਾਹਨੂੰ ਇਹਦੇ ਨਾਲ ਚਿੱਤ ਲਾਇਆ? ਇਉਂ ਮੋਹਰੀ ਦੀ ਪਰਖ ਕੀਤੀ ਸੀ। ਭਾਈ ਮੋਹਨ ਨੂੰ ਗੁਰੂ ਰਾਮਦਾਸ ਸਾਹਿਬ ਦੇ ਚਰਨੀ ਪਾਉਣ ਵਾਸਤੇ ਕਿਹਾ ਸੀ। ਮੋਹਨ ਕਹਿੰਦਾ ਨਾਲੇ ਸਾਡੀ ਗੁਰਿਆਈ ਇਹਨਾਂ ਨੂੰ ਦਿੰਦੇ ਹੋ ਤੇ ਨਾਲੇ ਮੈਨੂੰ ਪੈਰੀ, ਮੈਂ ਨਹੀਂ ਪੈਰੀ ਪੈਣਾ।
ਮਹਾਰਾਜ ਕਹਿੰਦੇ ਆਫਰ ਜਾਏਗਾ, ਫਿਰ ਆਫਰ ਗਿਆ ਸੀ। ਫਿਰ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਕਿਹਾ ਕਿ ਇਹਨਾਂ ਦੇ ਪੁੱਤਰ ਦੇ ਜੋ ਪੈਰੀਂ ਪਵੇਂਗਾ ਉਦੋਂ ਤੇਰਾ ਇਹ ਅਫਰੇਵਾਂ ਉਤਰੇਗਾ। ਇਸ ਪ੍ਰਕਾਰ ਪੁੱਤਰਾਂ ਨੂੰ ਵੀ ਮਹਾਰਾਜ ਨੇ ਪਰਖਿਆ ਸੀ। ਪੁੱਤੀ ਭਾਂਤੀ ਭਤੀਜੇ ਨੂੰ ਸੌਣ ਮਲ ਨੂੰ ਪਰਖਿਆ ਸੀ।
ਭਾਤੀ ਜਾਵਾਈ ਸਕੀ।
ਜਵਾਈ ਰਾਮਾ ਜੀ ਥੜੇ ਬਣਾਉਣ ਵੇਲੇ ਪਰਖਿਆ ਸੀ। ਮਹਾਰਾਜ ਨੇ ਕਹੇ ਥੜਾ ਬਣਾ ਬੌਲੀ ਸਾਹਿਬ ਦੇ ਪਾਸ, ਤੇ ਉਧਰ ਗੁਰੂ ਰਾਮਦਾਸ ਨੂੰ ਪੌੜੀਆਂ ਜਿੱਥੇ ਸਮਾਪਤ ਹੁੰਦੀਆਂ ਸੀ ਉੱਥੇ ਕਿਹਾ ਜਿਹੜੇ ਹੁਣ ਗਿਲਟ ਜੀ ਦੀ ਉੱਤੇ ਮੰਜੀ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਉੱਤੇ ਸੰਗਤਾਂ ਪੈਰ ਨਹੀਂ ਰੱਖਦੀਆਂ, ਮੱਥਾ ਟੇਕਦੀਆਂ। ਉਸ ਵੇਲੇ ਰਾਮੇ ਨੂੰ ਕਿਹਾ ਕਿ ਭਈ ਤੂੰ ਠੀਕ ਨਹੀਂ ਬਣਾਇਆ। ਸ਼ਾਮ ਨੂੰ ਆ ਕੇ ਇਹਨੇ ਕਿਹਾ ਜੀ ਮੈਂ ਤਾਂ ਠੀਕ ਬਣਾਇਆ। ਮਹਾਰਾਜ ਕਹਿੰਦੇ ਢਾਹ ਦੇ ਨਹੀਂ ਫੇਰ ਬਣਾ। ਗੁਰੂ ਸਾਹਿਬ ਕੋਲੇ ਆਏ, ਗੁਰੂ ਰਾਮਦਾਸ ਜੀ ਕੋਲੇ, ਕਹਿੰਦੇ ਠੀਕ ਨਹੀਂ ਬਣਾਇਆ, ਢਾਹ ਤਾ, ਸੰਕੋਚ ਗਏ। ਫੇਰ ਦੂਏ ਦਿਨ ਹੁਕਮ ਤਾਂ ਬਣਾਉਣ ਦੀ ਆਗਿਆ ਮੰਨੀ। ਇਸੇ ਤਰ੍ਹਾਂ ਦੂਜੇ ਦਿਨ ਜੋ ਬਣਾਏ ਫੇਰ ਵੀ ਢਹਾਤੇ ਕਿ ਠੀਕ ਨਹੀਂ ਬਣੇ। ਤੀਜੇ ਦਿਨ ਫੇਰ ਜਦੋਂ ਮਹਾਰਾਜ ਸਾਹਿਬ ਜੀ ਆਏ ਤੇ ਕਿਹਾ ਵੀ ਠੀਕ ਨਹੀਂ ਬਣਾਇਆ। ਰਾਮਾ ਕਹਿੰਦਾ ਜੀ ਬਿਰਧ ਹੋ ਗਏ ਹੋ, ਤੁਹਾਨੂੰ ਦੱਸਿਆ ਚੇਤਾ ਭੁੱਲ ਜਾਂਦਾ। ਮਹਾਰਾਜ ਹੱਸ ਪਏ, ਕਹਿੰਦੇ ਲੈ ਵੇਖ ਲਓ ਗੁਰੂ ਨੂੰ ਬਿਰਧ ਸਮਝਦਾ ਇਹ ਸਤਿਗੁਰੂ ਦੀ। ਇਸ ਪ੍ਰਕਾਰ ਉਹ ਜਵਾਈ ਪਰਖਿਆ ਗਿਆ ਸੀ। ਤੇ ਗੁਰੂ ਰਾਮਦਾਸ ਜੀ ਦੇ ਕੋਲੇ ਆਏ ਜਦੋਂ ਸਤਿਗੁਰੂ, ਮਹਾਰਾਜ ਨੇ ਕਿਹਾ ਤੁਸੀਂ ਇਹ ਠੜਾ ਠੀਕ ਨਹੀਂ ਬਣਾਇਆ। ਹਜ਼ੂਰ ਮੈਂ ਭੁੱਲਣ ਵਾਲਾ ਹਾਂ, ਆਪ ਮੈਨੂੰ ਮੱਤ ਦਿਓ। ਫੇਰ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਦਾ ਵੀ ਵੇਖੋ ਅਜਰ ਜਰਨ ਵਾਲੇ ਕਿਹੇ ਜਿਹੇ ਹੈ, ਹੁਕਮ ਮੰਨਣ ਵਾਲੇ ਕਿਹੇ ਜਿਹੇ ਹੈ। ਇਉਂ ਗੁਰੂ ਰਾਮਦਾਸ ਸਾਹਿਬ ਨੂੰ ਬਖਸ਼ਿਸ਼ ਹੋਈ ਸੀ। ਇਹ ਬਚਨ ਆਪਣੀ ਗੁਰਤਾ ਦੇ ਮਹਾਰਾਜ ਸਾਹਿਬ ਆਪਣੀ ਰਸਾਂ ਤੋਂ ਆਪ ਕਹਿ ਰਹੇ ਹਨ।
ਅੱਗੋਂ ਪਿੱਛੋਂ ਟੋਲ ਡਿਠਾ।
ਅੱਗੋਂ ਜਿਸ ਪ੍ਰਕਾਰ ਸਾਹਿਬਜ਼ਾਦਿਆਂ ਦੀ ਪਰਖ ਕੀਤੀ ਸੀ ਭਾਈ ਮੋਹਰੀ ਦੀ ਪੈਸੇ ਗਿਣਨ ਤੋਂ, ਪਿੱਛੋਂ ਟੋਲ ਕੇ ਦੇਖਿਆ ਸੀ, ਮੋਹਨ ਨੂੰ ਮੱਥਾ ਨਹੀਂ ਸੀ ਟੇਕਿਆ ਗੁਰੂ ਰਾਮਦਾਸ ਦੇ ਚਰਨਾਂ ਤੇ ਅਤੇ ਰਾਮੇ ਦੇ ਤਾਈਂ, ਤੇ ਪਿੱਛੋਂ ਥੜੇ ਬਣਾਉਣ ਵੇਲੇ ਸਾਰੀ ਪਰਖ ਕੀਤੀ ਸੀ, ਵੇਖਿਆ ਸੀ।
ਲਾਹਿਓ ਸਭਨਾ ਕਾ ਅਭਿਮਾਨ।
ਜਿਹੜੇ ਹੰਕਾਰ ਕਰਦੇ ਸੀ ਅਸੀਂ ਵੀ ਸਿੱਖ ਹਾਂ, ਬਚਨ ਮੰਨਣ ਵਾਲੇ ਹਾਂ, ਸਾਰਿਆਂ ਦਾ ਹੰਕਾਰ ਤੋੜਤਾ ਸੀ, ਮਹਾਰਾਜ ਨੇ ਮੇਟਤਾ ਸੀ।
ਜਿੱਥੈ ਕੋ ਵੇਖੈ ਤਿੱਥੈ
ਅੱਗੇ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ, ਪਿੱਛੇ ਗੁਰੂ ਅੰਗਦ ਸਾਹਿਬ ਜੀ ਨੇ ਇਹ ਵੀ ਪਿੱਛੇ ਪੁੱਤਰਾਂ ਦੀ ਪਰਖ ਕੀਤੀ ਸੀ, ਸਾਰਿਆਂ ਦਾ ਮਾਣ ਲਾਹ ਦਿੱਤਾ।
ਜਿੱਥੈ ਕੋ ਵੇਖੈ ਤਿੱਥੈ ਮੇਰਾ ਸਤਿਗੁਰੂ।
ਫਿਰ ਭਾਈ ਜਿੱਥੇ ਕੋਈ ਵੇਖੀਏ ਉੱਥੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਹਨ।
ਹਰ ਬਖਸ਼ਿ ਸਭ ਜਹਾਨ।
ਹਰੀ ਨੇ ਸਾਨੂੰ ਗੁਰਤਾ ਗੱਦੀ ਬਖਸ਼ ਕੇ ਸਾਰੇ ਜਹਾਨ ਨੂੰ ਚਰਨੀ ਪਾ ਕੇ ਬਖਸ਼ ਦਿੱਤਾ, ਮਿਹਰ ਕਰਤੀ ਮਹਾਰਾਜ ਨੇ, ਸਾਡੇ ਪਿੱਛੇ ਸਾਰਿਆਂ ਨੂੰ ਬਖਸ਼ ਲਿਆ।
ਜੇ ਸਤਿਗੁਰ ਨੂੰ ਮਿਲ ਮੰਨੇ ਸੋ ਹਲਤ ਪਲਤ ਸਿਝੈ।
ਫਿਰ ਭਾਈ ਜਿਹੜਾ ਸਤਿਗੁਰਾਂ ਦੇ ਨਾਲ ਮਿਲ ਕੇ ਗੁਰੂ ਸਾਹਿਬ ਦੇ ਹੁਕਮ ਨੂੰ ਮੰਨਦਾ ਹੈ ਤੇ ਮੰਨਦਾ ਗੁਰੂ ਸਾਹਿਬ ਦੀ ਆਗਿਆ ਨੂੰ, ਉਹਨੂੰ ਉਹਦਾ ਲੋਕ ਪਰਲੋਕ ਦੋਵੇਂ ਹੀ ਸਿੱਝਿਆ ਮੁਕਤ ਹੋ ਜਾਂਦੇ ਹੈ, ਛੁਟਕਾਰਾ ਪਾਉਂਦਾ ਉਹ ਇਸ ਲੋਕ 'ਚ ਵੀ ਪਰਲੋਕ 'ਚ ਵੀ।
ਜੇ ਬੇਮੁਖ ਹੋਵੈ ਸੋ ਫਿਰੈ ਭ੍ਰਿਸ਼ਟ ਥਾਨ।
ਜਿਹੜਾ ਭਾਈ ਬੇਮੁਖ ਹੋ ਜੇ, ਉਹ ਭ੍ਰਿਸ਼ਟ ਗੰਦੇ ਵਿਸ਼ਿਆਂ ਵਿਕਾਰਾਂ ਦੇ ਥਾਵਾਂ 'ਤੇ ਮੰਦ ਕਰਮਾਂ 'ਚ ਹੀ ਤੁਰਿਆ ਫਿਰਦਾ ਹੈ, ਨਰਕਾਂ ਅਰਕਾਂ ਦੇ ਥਾਵਾਂ 'ਚ ਹੀ ਜਾਂਦਾ ਹੈ।
ਜਨ ਨਾਨਕ ਕੈ ਵਲ ਹੋਆ ਮੇਰਾ ਸੁਆਮੀ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਸਾਡੇ ਜਨਾਂ ਦੇ ਭਾਈ ਤਰਫ ਹੋਇਆ ਮੇਰਾ ਸੁਆਮੀ ਅਕਾਲ ਪੁਰਖ ਵਾਹਿਗੁਰੂ।
ਹਰ ਸੱਜਣ ਪੁਰਖ ਸੁਜਾਨ।
ਹਰੀ ਜੋ ਸੱਜਣ ਪਿਆਰਾ ਪੂਰਨ ਸੁਜਾਨ ਅੰਤਰਜਾਮੀ ਗੁਰੂ ਸਰੂਪ ਧਾਰ ਕੇ।
ਪੌਦੀ ਭਿਤ ਦੇਖ ਕੈ
ਫੇਰ ਗੁਰੂ ਰਾਮਦਾਸ ਸਾਹਿਬ ਨੇ ਜਦੋਂ ਗੁਰਿਆਈ ਦਿੱਤੀ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਚੱਠ ਕੀਤੀ। ਚੱਠ ਕਰਨ ਤੋਂ ਬਾਉਲੀ ਸਾਹਿਬ ਵਿੱਚ ਸਾਰੇ ਆ ਮਿਲੇ। ਇਉਂ ਪੈਂਦੀ ਚੋਗ ਵੇਖ ਕੇ ਨਾ ਮਹਾਰਾਜ ਸਾਹਿਬ ਦੇ ਪਾਸੋਂ ਨਾਮ ਦੀ, ਬ੍ਰਹਮ ਗਿਆਨ ਦੀ ਇਹ ਭਿੱਤ ਬ੍ਰਹਮਾਨੰਦ ਦੀ ਪੈਂਦੀ ਵੇਖ ਕੇ ਚੋਗ,
ਸਭ ਆਏ ਪਏ ਸਤਿਗੁਰ ਕੀ ਪੈਰੀ।
ਸਾਰੇ ਗੁਰੂ ਸਾਹਿਬ ਦੇ ਚਰਨੀ ਆ ਪਏ। ਫੇਰ
ਲਾਹਿਓਨ ਸਭਨਾ ਕਿਹੋ ਮਨਹੁ ਗੁਮਾਨ।
ਸਾਰਿਆਂ ਦੇ ਮਨਾਂ ਚੋਂ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਉਹ ਗੁਮਾਨ ਹੰਕਾਰ ਲਾਹ ਦਿੱਤਾ, ਸਾਰਿਆਂ ਨੂੰ ਬਖਸ਼ ਲਿਆ ਹੰਕਾਰ ਮੇਟ ਕਰਕੇ। ਇਉਂ ਪਰਖ ਕੀਤੀ ਸੀ। ਗੁਰੂ ਰਾਮਦਾਸ ਜੀ ਕਹਿੰਦੇ ਐ ਸਾਨੂੰ ਗੁਰਿਆਈ ਦੇਣ ਵੇਲੇ ਇਉਂ ਗੁਰੂ ਸਾਹਿਬ ਜੀ ਨੇ ਉਹ ਪਹਿਲੀ ਪਰਖ ਚੌਹਾਂ ਸਤਿਗੁਰਾਂ ਨੇ ਜਿਵੇਂ ਪਰਖੀ ਸੀ ਉਹ ਦੱਸੀ, ਇੱਥੇ ਪਰਖ ਦਾ ਬਚਨ ਕਰਕੇ ਪੌੜੀ ਸਮਾਪਤ ਕੀਤੀ ਹੈ।
ਜਨ ਨਾਨਕ ਕੈ ਵਲ ਹੋਆ ਮੇਰਾ ਸੁਆਮੀ, ਹਰ ਸੱਜਣ ਪੁਰਖ ਸੁਜਾਨ। ਪੌਦੀ ਭਿਤ ਦੇਖ ਕੈ ਸਭ ਆਏ ਪਏ ਸਤਿਗੁਰੂ ਕੀ ਪੈਰੀ।
ਇਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ,
ਲਾਹਿਓਨ ਸਭਨਾ ਕਿਹੋ ਮਨਹੁ ਗੁਮਾਨ।
ਸਭਨਾ ਕਿਉ ਮਨੋ ਗੁਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।